ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਦੋਸਤੋ, ਅੱਜ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਖਾਸ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦਾ ਹਾਂ। ਮੇਰੇ ਵੀਰ, ਕੋਈ ਵੀ ਵੀਡੀਓ ਤੁਸੀਂ ਵੇਖਣੀ ਆ ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਕਿਉਂਕਿ ਕਈ ਵੀਰ ਸ਼ੁਰੂ ਤੋਂ ਸਟਾਰਟਿੰਗ ਤੋਂ ਐਡ ਵੇਖ ਕੇ, ਫੋਟੋ ਜਿਹੜੀ ਮੈਂ ਲਾਈ ਹੁੰਦੀ ਉੱਪਰ ਮੇਰਾ WhatsApp number show ਹੁੰਦਾ ਜੀ, ਉਹ ਨੰਬਰ ਦੇਖ ਕੇ ਮੈਨੂੰ ਕਾਲ ਲਾ ਲੈਣਗੇ ਵੀ ਤੁਹਾਡੇ ਕੋਲ ਕਮੈਨ ਇਹ ਖੜੀ ਆ। ਪਰ ਵੀਰੇ, ਜਦੋਂ ਤੁਸੀਂ ਵੀ ਕੋਈ ਵੀ ਕਮੈਨ ਖਰੀਦਣੀ ਆ ਤਾਂ ਜਿਵੇਂ ਜਿਵੇਂ ਅੱਗੇ ਕਮੈਨਾਂ ਆਉਂਦੀਆਂ, ਜਿਹੜੀ ਕਮੈਨ ਵੇਚਣੀ ਹੁੰਦੀ ਆ ਉਹ ਮੈਂ ਮਾਲਕ ਦਾ ਡਾਇਰੈਕਟ ਨੰਬਰ ਦੇਣਾ ਜੀ। ਅਸੀਂ ਖੁਦ ਕੋਈ ਵੀ ਕਮੈਨ ਆਪਣੇ ਕੋਲੇ ਨਹੀਂ ਲਿਆਉਂਦੇ, ਨਾ ਹੀ ਅਸੀਂ ਲਿਆ ਕੇ ਵੇਚਦੇ ਹਾਂ। ਸਿਰਫ ਮਾਲਕ ਦਾ ਨੰਬਰ ਦਿੱਤਾ ਜਾਂਦਾ ਜੀ ਸਿੱਧਾ। ਜਿਹੜੇ ਵੀਰ ਨੇ ਸਾਨੂੰ ਵੇਚਣੀ ਹੁੰਦੀ ਕਮੈਨ, ਉਹ ਆਪਣੇ ਵਹੀਕਲ ਦੀਆਂ ਫੋਟੋਆਂ ਭੇਜਦੇ ਆ ਤੇ ਅਸੀਂ ਉਹਨਾਂ ਦੀ ਐਡ ਜਿਹੜੀ ਲਾ ਦਿੰਦੇ ਆ ਜੀ, ਬਿਲਕੁਲ ਫ੍ਰੀ ਐਡ ਲਾਉਣੇ ਆ। ਤੇ ਉਹ ਐਡ ਦੇ ਦੌਰਾਨ ਜਦੋਂ ਉੱਪਰ ਨੰਬਰ ਸ਼ੋਅ ਹੁੰਦਾ ਜੀ, ਤੁਸੀਂ ਉਹਨਾਂ ਨੰਬਰਾਂ ਤੇ ਕਾਲ ਕਰਨੀ ਹੈ ਜੀ। ਦੂਜੀ ਗੱਲ ਇਹ ਹੈ ਜੀ, ਕਈ ਵੀਰਾਂ ਦੇ ਮੈਨੂੰ ਫੋਨ ਆਏ ਕਿ ਵੀਰੇ ਅਸੀਂ ਆਹ ਕਮੈਨ ਖਰੀਦਣ ਜਾਣਾ ਸੀ ਜਾਂ ਸੌਦਾ ਹੋਣਾ ਸੀ, ਤਾਂ ਅੱਗੋਂ ਬੰਦਿਆਂ ਦੇ ਜਾਂਦਿਆਂ ਨੂੰ ਉਹ ਕਮੈਨ ਸੇਲ ਹੋ ਗਈ। ਤਾਂ ਵੀਰੇ, ਉਹਦੇ ਵਿੱਚ ਨਾ ਤਾਂ ਵੇਚਣ ਵਾਲੇ ਦੀ ਗਲਤੀ ਆ, ਨਾ ਤੁਹਾਡੀ ਖਰੀਦਣ ਵਾਲੇ ਦੀ ਗਲਤੀ ਆ ਤੇ ਨਾ ਹੀ ਮੇਰੀ ਕੋਈ ਗਲਤੀ ਆ। ਕਿਉਂਕਿ ਜੇਕਰ ਤੁਸੀਂ ਕੋਈ ਕਮੈਨ ਲੈਣ ਜਾਣੀ ਆ, ਜਿੱਦਾਂ ਅੱਜ ਤੁਹਾਡੀ ਗੱਲ ਹੁੰਦੀ ਆ, ਜੇ ਤੁਹਾਨੂੰ ਏਰੀਆ ਨੇੜੇ ਪੈਂਦਾ ਤਾਂ ਤੁਸੀਂ ਅੱਜ ਹੀ ਪਹੁੰਚ ਕਰੋ, ਕਿਉਂਕਿ ਹਰ ਜਿੰਨੇ ਵੇਚਣ ਲਈ ਕਮੈਨ ਲਾਈ ਹੈ ਜੀ, ਉਹਨੂੰ ਕੋਈ ਵੀ ਗਾਹਕ ਆਇਆ, ਜਿੱਦਾਂ ਉਹਦੀ ਰੇਟ ਦੀ ਸੌਦੇ ਦੀ ਸੈਟਿੰਗ ਹੋ ਗਈ ਤਾਂ ਉਹ ਕਮੈਨ ਵਿਕ ਜਾਣੀ ਹੁੰਦੀ ਹੈ ਜੀ। ਉਹਦੇ ਵਿੱਚ ਤੁਹਾਡੀ ਖੁਦ ਦੀ ਹਿੰਮਤ ਆ ਵੀ ਤੁਸੀਂ ਕਿੰਨੇ ਟਾਈਮ ਦੇ ਵਿੱਚ ਪਹੁੰਚ। ਜੇ ਆਪਾਂ ਹਫਤਾ ਫੋਨ 'ਤੇ ਗੱਲ ਕਰੀ ਜਾਈਏ ਕਿ ਅਸੀਂ ਅੱਜ ਆ ਗਏ, ਅਸੀਂ ਕੱਲ੍ਹ ਆ ਗਏ, ਤਾਂ ਫਿਰ ਵੀ ਗੱਲ ਨਹੀਂ ਬਣਦੀ, ਕਿਉਂਕਿ ਜਿੰਨੇ ਵੇਚਣੀ ਲਾਈ ਹੈ ਜੀ, ਉਹਨੇ ਜਦੋਂ ਕੋਈ ਗਾਹਕ ਆ ਗਿਆ, ਉਹਨੇ ਉਹਨੂੰ ਕਮੈਨ ਦਿਖਾਉਣੀ ਹੈ ਤੇ ਕਈ ਵਾਰੀ ਮੌਕੇ 'ਤੇ ਹੀ ਸੌਦਾ ਹੋ ਜਾਂਦਾ ਜੀ। ਇਸ ਕਰਕੇ ਰੇਟ ਦੀ ਜਾਣਕਾਰੀ ਵੀ ਤੁਸੀਂ ਮਾਲਕ ਵੀਰਾਂ ਤੋਂ ਸਿੱਧੀ ਲਿਆ ਕਰੋ। ਇਸ ਤੋਂ ਬਾਅਦ ਜੇਕਰ ਕਿਸੇ ਵੀਰ ਨੇ ਆਪਦੇ ਵਹੀਕਲ ਦੀ, ਕਿਸੇ ਵੀ ਵਹੀਕਲ ਦੀ ਐਡ ਲਵਾਉਣੀ ਆ, ਤਾਂ ਤੁਸੀਂ ਸਾਨੂੰ ਫੋਟੋਆਂ ਭੇਜ ਦਿਆ ਕਰੋ ਜੀ। ਡਾਇਰੈਕਟ ਫੋਟੋਆਂ ਭੇਜ ਕੇ ਨਾਲ WhatsApp number ਭੇਜ ਦਿਆ ਕਰੋ ਜੀ। ਤੇ ਖਰੀਦਣ ਵਾਲੇ ਵੀਰ ਵੀ ਵੀਡੀਓ ਵੇਖਿਆ ਕਰੋ, ਵੀਡੀਓ ਦੇ ਵਿੱਚ ਕਿਹੜੀਆਂ ਕਿਹੜੀਆਂ ਕੰਬਾਈਨਾਂ ਹੁੰਦੀਆਂ ਜੀ। ਇਸ ਕਰਕੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਸਾਰੇ ਵਧੀਆ ਵਧੀਆ ਟਰੈਕਟਰ ਤੇ ਕੰਬਾਈਨਾਂ ਤੇ ਟਰੈਕਟਰ ਵਾਲੀਆਂ ਕੰਬਾਈਨਾਂ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਭ ਤੋਂ ਪਹਿਲਾਂ ਆਪਣੇ ਕੋਲ ਸਟੈਂਡਰਡ ਟਰੈਕਟਰ ਆਇਆ ਜੀ। ਸਟੈਂਡਰਡ ਟਰੈਕਟਰ ਇਹ 2015 ਮਾਡਲ ਇਹ ਟਰੈਕਟਰ ਹੈ ਜੀ। ਸਟੈਂਡਰਡ ਦਾ ਟਰੈਕਟਰ ਆ, ਤੁਸੀਂ ਚੈੱਕ ਕਰ ਸਕਦੇ ਹੋ ਮਾਡਲ ਦੀ ਜਾਣਕਾਰੀ ਤੁਹਾਨੂੰ ਪਤਾ ਹੀ ਹੋਊਗੀ ਹੈ ਜੀ ਕਿ ਕਿਹੜਾ ਮਾਡਲ ਆ ਇਹ। ਤਾਂ ਸਟੈਂਡਰਡ ਦਾ 2015 ਮਾਡਲ ਇਹ ਟਰੈਕਟਰ ਹੈ ਜੀ। ਏਰੀਆ ਮੋਗੇ ਦੇ ਵਿੱਚ ਇਹ ਵਿਕਾਊ ਖੜਾ ਜੀ। 3,70,000 ਰੁਪਈਆ ਮਾਲਕ ਵੀਰ ਵੱਲੋਂ ਡਿਮਾਂਡ ਆ ਜੀ ਤੇ PB 19 number ਆ ਜੀ ਟਰੈਕਟਰ ਦਾ। ਸਟੈਂਡਰਡ ਕੰਪਨੀ ਦਾ ਟਰੈਕਟਰ ਆ।
ਤੁਸੀਂ ਵੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵਿਆਂ ਵਰਗੀ ਹੈ ਜੀ, ਟਾਇਰ ਬਿਲਕੁਲ ਓਕੇ ਆ। ਉੱਪਰ ਮਾਲਕ ਵੀਰਾਂ ਦਾ ਨੰਬਰ ਜਿਹੜਾ ਦਿੱਤਾ ਗਿਆ ਜੀ, ਤੁਸੀਂ ਸੰਪਰਕ ਕਰਕੇ ਇਹ ਜਿਹੜਾ ਟਰੈਕਟਰ ਨੂੰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਹੀ ਵਾਜਬ ਰੇਟ ਤੇ ਟਰੈਕਟਰ ਜਿਹੜਾ ਹੈ ਤੁਹਾਨੂੰ ਮਿਲ ਜਾਵੇਗਾ ਜੀ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਇੱਕ ਹੋਰ ਟਰੈਕਟਰ ਆਇਆ ਜੀ, ਨਿਊ ਹਾਲੈਂਡ। ਨਿਊ ਹਾਲੈਂਡ 3630 ਟਰੈਕਟਰ ਹੈ ਜੀ ਇਹ ਸੁਪਰ। ਨਿਊ ਹਾਲੈਂਡ 3630 ਸੁਪਰ ਟਰੈਕਟਰ ਹੈ ਜੀ ਇਹ। ਇਹ ਟਰੈਕਟਰ 2013 ਮਾਡਲ ਆ ਜੀ, ਰਾਜਸਥਾਨ ਨੰਬਰ ਆ ਜੀ ਟਰੈਕਟਰ ਦਾ। 2013 ਮਾਡਲ ਇਹ ਟਰੈਕਟਰ ਹੈ ਜੀ, ਗੰਗਾ ਨਗਰ ਰਾਜਸਥਾਨ ਏਰੀਆ ਦੇ ਵਿੱਚ ਇਹ ਖੜਾ ਜੀ। ਟਾਇਰ ਜਿਹੜੇ ਪਿਛਲੇ ਆ ਜੀ 45 ਪੈਸੇ ਆ ਜੀ, ਅਗਲੇ ਟਾਇਰ ਨਵੇਂ ਵਰਗੇ ਆ ਜੀ। ਇੰਜਨ ਗੇਅਰ ਬਿਲਕੁਲ ਓਕੇ ਆ ਜੀ, ਗੁੱਡ ਕੰਡੀਸ਼ਨ ਦੇ ਵਿੱਚ ਇਹ ਹੈਗਾ ਜੀ। ਤੇ ਇਹਦਾ ਰੇਟ 3,45,000 ਰੁਪਈਆ ਮਾਲਕ ਵੀਰ ਵੱਲੋਂ ਡਿਮਾਂਡ ਕੀਤੀ ਗਈ ਹੈ ਜੀ। 3630 ਨਿਊ ਹਾਲੈਂਡ ਦਾ ਟਰੈਕਟਰ ਹੈ ਜੀ। ਸੰਪਰਕ ਜਿਹੜਾ ਤੁਸੀਂ ਕਰਕੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਜੀ ਕੰਬਾਈਨ ਆ ਜੀ Swaraj. Swaraj 2009 ਮਾਡਲ ਕੰਬਾਈਨ ਆ ਜੀ ਇਹ। ਇਹਦੀ ਆਪਾਂ ਵੀਡੀਓ ਕੱਲ੍ਹ ਵੀ ਪਾਈ ਸੀ, ਪਰਸੋਂ ਵੀ ਪਾਈ ਸੀ, ਪਰ ਆਪਾਂ ਇਹਦੇ ਉੱਪਰ ਨੰਬਰ ਦੇਣਾ ਭੁੱਲ ਗਏ ਮਾਲਕ ਵੀਰ ਦਾ, ਇਸ ਕਰਕੇ ਆਪਾਂ ਇਹਦੀ ਐਡ ਜਿਹੜੀ ਦੁਬਾਰਾ ਲਾ ਰਹੇ ਹਾਂ ਜੀ। Swaraj ਕੰਬਾਈਨ ਆ ਜੀ ਇਹ, Swaraj 8100, ਗੁੱਡ ਕੰਡੀਸ਼ਨ ਦੇ ਵਿੱਚ ਇਹ ਜਿਹੜੀ ਕੰਬਾਈਨ ਆ ਜੀ। ਮਾਲਕ ਵੀਰ ਦਾ ਨੰਬਰ ਮੈਂ ਉੱਪਰ ਪਾ ਦਿੱਤਾ ਹੈ ਜੀ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ 5.5 ਲੱਖ ਰੁਪਈਆ ਕੀਤੀ ਗਈ ਹੈ। 2009 ਮਾਡਲ, ਪੇਟੀ ਬੰਦ, ਲੇਲੈਂਡ 02 ਇੰਜਨ ਦੇ ਨਾਲ ਇਹ ਕੰਬਾਈਨ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਕੰਬਾਈਨ ਆਈ ਹੈ ਜੀ Kartar. Kartar ਕੰਬਾਈਨ ਆ ਜੀ, Kartar 4000 ਕੰਬਾਈਨ ਆ ਜੀ। ਇਹ ਕੰਬਾਈਨ 2005 ਮਾਡਲ ਕੰਬਾਈਨ ਆ ਜੀ। ਇਹ ਕੰਬਾਈਨ ਯੂਪੀ ਦੇ ਵਿੱਚ ਖੜੀ ਹੋਈ ਆ ਜੀ। Village Dabuwali, post office Desai Deoria, district Deoria, ਥਾਣਾ ਰਾਮਪੁਰਾ ਕਰਖਾਨਾ, ਯੂਪੀ। ਤੇ ਮੋਬਾਈਲ ਨੰਬਰ ਮਾਲਕ ਵੀਰ ਦਾ WhatsApp number ਵੀ ਦਿੱਤਾ ਗਿਆ ਜੀ ਤੇ ਮੋਬਾਈਲ ਨੰਬਰ ਵੀ ਦਿੱਤਾ ਗਿਆ ਜੀ। ਤੁਸੀਂ ਦੋਵਾਂ ਨੰਬਰਾਂ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਨੂੰ ਖਰੀਦ ਸਕਦੇ ਹੋ ਜੀ। ਪੇਪਰਾਂ ਦੀ ਬਿਲਕੁਲ ਓਕੇ ਹੈ, ਯੂਪੀ 52 ਨੰਬਰ ਹੈ ਜੀ ਕੰਬਾਈਨ ਦਾ। Kartar 4005 ਮਾਡਲ ਇਹ ਕੰਬਾਈਨ ਆ ਜੀ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ 4.5 ਲੱਖ ਰੁਪਈਆ ਕੀਤੀ ਗਈ ਹੈ ਜੀ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲ ਟਰੈਕਟਰ ਆਇਆ ਜੀ Swaraj. Swaraj 855 ਟਰੈਕਟਰ ਆ ਜੀ, 2020 ਮਾਡਲ ਇਹ ਟਰੈਕਟਰ ਆ। ਟਾਇਰ 14 9 28 ਦੇ ਆ ਜੀ, 60 ਪੈਸੇ ਟਾਇਰ ਆ ਜੀ। ਤੇ 6 ਲੱਖ ਸਾਰਾ ਓਰੀਜਨਲ ਟਰੈਕਟਰ ਹੈ ਜੀ ਇਹ, ਤੇ 2055 ਘੰਟੇ ਚੱਲਿਆ ਹੋਇਆ ਜੀ, ਤੇ 6,30,000 ਰੁਪਈਆ ਡਿਮਾਂਡ ਹੈ ਜੀ ਇਹਦੀ। ਪਿੰਡ ਮਹਿਲਾ ਚੌਂਕ, ਮਹਿਲਾ ਚੌਂਕ ਦੇ ਵਿੱਚ ਇਹ ਜਿਹੜਾ ਟਰੈਕਟਰ ਖੜਾ ਹੋਇਆ ਜੀ। ਉੱਪਰ ਮੋਬਾਈਲ ਨੰਬਰ ਦਿੱਤਾ ਹੋਇਆ ਮਾਲਕ ਵੀਰ ਦਾ, ਤੁਸੀਂ ਉਹਦੇ ਨਾਲ ਸੰਪਰਕ ਕਰਕੇ ਇਹ ਜਿਹੜਾ ਟਰੈਕਟਰ ਖਰੀਦ ਸਕਦੇ ਹੋ। PB 13 Sangrur number ਇਹ ਟਰੈਕਟਰ ਹੈ ਜੀ। 855 ਟਰੈਕਟਰ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਜਿਹੜੀਆਂ ਇਹਦੀਆਂ ਮੀਟਰ ਦੀਆਂ ਫੋਟੋਆਂ ਵੀ ਮਾਲਕ ਵੀਰ ਵੱਲੋਂ ਪਾਈਆਂ ਗਈਆਂ ਜੀ। 2045 ਘੰਟੇ ਇਹ ਟਰੈਕਟਰ ਚੱਲਿਆ ਜੀ। ਤੁਸੀਂ ਸੰਪਰਕ ਕਰਕੇ ਇਹ ਜਿਹੜਾ ਟਰੈਕਟਰ ਖਰੀਦ ਸਕਦੇ ਹੋ ਜੀ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਆਈ ਹੈ ਜੀ ਬਲਕਾਰ ਟਰੈਕਟਰ ਵਾਲੀ ਮਸ਼ੀਨ। ਟਰੈਕਟਰ ਵਾਲੀ ਇਹ ਮਸ਼ੀਨ 2008 ਮਾਡਲ ਹੈ ਜੀ, ਨਹੀਂ ਜੀ ਸੌਰੀ, 2008 ਮਾਡਲ ਇਹਦੇ ਉੱਪਰ ਟਰੈਕਟਰ ਹੈ ਜੀ। ਇਹ ਵਿਦ ਟਰੈਕਟਰ ਆਈ ਹੈ ਜੀ ਮਸ਼ੀਨ। ਇਹ 2008 ਮਾਡਲ ਟਰੈਕਟਰ ਹੈ ਜੀ। ਮਸ਼ੀਨ ਜਿਹੜੀ ਆ 2020 ਮਾਡਲ ਆ ਜੀ। ਬਲਕਾਰ ਕੰਪਨੀ ਦੀ ਮਸ਼ੀਨ ਆ ਜੀ ਇਹ। ਰੇਟ 11,50,000 ਰੁਪਏ ਟਰੈਕਟਰ ਸਮੇਤ ਮਾਲਕ ਵੀਰ ਵੱਲੋਂ ਡਿਮਾਂਡ ਜਿਹੜੀ ਕੀਤੀ ਗਈ ਹੈ ਜੀ। ਤੁਸੀਂ ਜਿਹੜੀ ਇਹਦੀ ਕੰਡੀਸ਼ਨ ਦੇਖ ਸਕਦੇ ਹੋ ਜੀ। ਅਰਜਨ 605 2008 ਮਾਡਲ ਟਰੈਕਟਰ ਇਹਦੇ ਉੱਪਰ ਰੱਖਿਆ ਹੋਇਆ ਜੀ। ਟਰੈਕਟਰ ਸਮੇਤ ਹੀ ਮੇਰੇ ਵੀਰਾਂ ਨੇ ਇਹ ਜਿਹੜੀ ਕੰਬਾਈਨ ਆ ਸੇਲ ਕਰਨੀ ਹੈ ਜੀ। ਸੈਂਟਰ ਗੇਅਰ, ਰਿਵਰਸ PTO ਹੈ ਜੀ। ਗੁੱਡੀਅਰ ਦੇ ਟਾਇਰ ਆ ਜੀ 80 ਪੈਸੇ। ਕੰਬਾਈਨ ਦੀ ਕੰਡੀਸ਼ਨ ਜਿਹੜੀ ਆ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਦੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਿਲਕੁਲ ਇੰਜਨ ਗੇਅਰ ਦਾ ਓਕੇ ਆ ਜੀ ਟਰੈਕਟਰ, ਤੇ ਟਰੈਕਟਰ ਸਮੇਤ ਇਹ ਜਿਹੜੀ ਕੰਬਾਈਨ ਵਿਕਾਊ ਆ ਜੀ। ਮਾਲਕ ਵੀਰ ਵੱਲੋਂ ਇਹਦਾ ਰੇਟ 11,50,000 ਰੁਪਏ ਰੱਖਿਆ ਗਿਆ ਜੀ। ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਤੇ ਟਰੈਕਟਰ ਖਰੀਦ ਸਕਦੇ ਹੋ ਜੀ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਆਇਆ ਜੀ ਸਰੋਂ ਵਾਲਾ ਕਟਰ ਆਇਆ ਜੀ। ਇਹ ਜਿਹੜੇ ਆਪਣਾ ਸਰੋਂ ਵਾਲਾ ਕਟਰ ਬਣਾਉਂਦੇ ਆ, ਇਹ ਸ਼ਾਇਦ ਉਹਨਾਂ ਵੱਲੋਂ ਐਡ ਆਈ ਹੈ ਜੀ, ਕਿਉਂਕਿ ਇਹਨਾਂ ਨੇ ਪ੍ਰੋਪਰ ਜਾਣਕਾਰੀ ਆਪਾਂ ਨੂੰ ਇਹਦੇ ਬਾਰੇ ਨਹੀਂ ਦਿੱਤੀ। ਸਰੋਂ ਵਾਲਾ ਕਟਰ ਆਇਆ ਜੀ ਇਹ। ਇਹ ਕਟਰ ਜਿਹੜਾ ਤੁਸੀਂ ਖੜੀ ਸਰੋਂ ਇਹਦੇ ਨਾਲ ਵੱਢ ਸਕਦੇ ਆ ਜੀ। ਢੇਰੀਆਂ ਬਣਾਈਆਂ ਜਿਹੜੀਆਂ ਚੱਕਣ ਵਾਸਤੇ ਵੀ ਇਹ ਬਹੁਤ ਵਧੀਆ ਜੀ, ਉਹ ਵੀ ਇਹ ਇਹਨਾਂ ਕੋਲ ਹੈਗਾ ਜੀ। ਤੁਸੀਂ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਇਹਨਾਂ ਤੋਂ ਵੱਧ ਜਾਣਕਾਰੀ ਵੀ ਲੈ ਸਕਦੇ ਹੋ ਤੇ ਇਹ ਟਰੈਕਟਰ ਵੀ ਲੈ ਸਕਦੇ ਹੋ ਜੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਵੀਡੀਓ ਕਾਫੀ ਲੰਮੀ ਹੋ ਗਈ ਜੀ। ਵੀਡੀਓ ਨੂੰ ਸ਼ੁਰੂ ਕਰ ਦਿਓ ਜੀ, ਸਾਡਾ WhatsApp video ਨੂੰ ਸ਼ੇਅਰ ਕਰ ਦਿਓ ਜੀ, ਤੇ ਸਾਡਾ ਉੱਪਰ WhatsApp number show ਹੋ ਰਿਹਾ ਜੀ। ਜੇਕਰ ਕਿਸੇ ਵੀਰ ਨੇ ਆਪਦੇ ਵਹੀਕਲ ਦੀ ਐਡ ਲਵਾਉਣੀ ਆ ਤਾਂ ਬਿਲਕੁਲ ਫ੍ਰੀ ਐਡ ਲਾਈ ਜਾਏਗੀ। ਸਾਨੂੰ ਆਪਣੇ ਵਹੀਕਲ ਦੀਆਂ ਫੋਟੋਆਂ ਭੇਜ ਕੇ ਐਡ ਜਿਹੜੀ ਬਿਲਕੁਲ ਫ੍ਰੀ ਲਵਾ ਸਕਦੇ ਹੋ ਜੀ। ਧੰਨਵਾਦ।